ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਲਓ ਜੀ, ਅੱਜ ਉਹ ਦਿਨ ਆ ਗਿਆ, ਅੱਜ ਆਪਾਂ ਝੋਨੇ ਦੀ ਕਟਾਈ ਸ਼ੁਰੂ ਕਰਾਂਗੇ। 1 ਵਜੇ ਤਕਰੀਬਨ ਮਸ਼ੀਨ ਆ ਜਾਣੀ ਆ ਆਪਣੇ। ਮੈਂ ਕਿਹਾ ਜਾ ਕੇ ਲੀਹਾਂ ਲੂਹਾਂ ਵੱਢ ਆਵਾਂ, ਜਿੱਥੋਂ ਦੀ ਆਪਾਂ ਫਿਰ ਟਰੈਕਟਰ ਲੰਘਾਉਣਾ ਆ, ਟਰਾਲੀ ਆ ਨਾ, ਅੱਟ ਉੱਟ ਨਾ ਲੱਗੂਗੀ ਕੋਈ। ਤੇ ਬੰਨੇ ਬੁੰਨੇ ਆਪਾਂ ਸਾਰੇ ਜਿੱਥੋਂ ਜਿੱਥੋਂ ਵੱਢਣ ਵਾਲੇ ਆ, ਉੱਥੋਂ ਵੱਢ ਆਵਾਂਗੇ। ਵੀ ਮੌਕੇ ਤੇ ਆਪਾਂ ਨੂੰ ਨਾ ਕੁਛ ਕਰਨਾ ਪਊਗਾ ਫਿਰ। ਬੰਦਾ ਅੱਜ ਮਿਲਿਆ ਨਹੀਂ, ਉਹ ਆਲੂ ਲਾਉਂਦਾ ਆ ਤੇ ਜਿਹੜਾ ਆਪਣੇ ਨਾਲ ਪੱਕਾ ਲੱਗਾ ਹੁੰਦਾ, ਤੇ ਹੋਰ ਆਪਾਂ ਕਿਸੇ ਨੂੰ ਕਿਹਾ ਨਹੀਂ। ਚਲੋ ਐਡਾ ਕੰਮ ਵੀ ਹੈ ਨਹੀਂਗਾ, ਮੈਂ ਕਿਹਾ ਚਲੋ ਸਵੇਰੇ ਸਵੇਰੇ ਆਪ ਕਰ ਆਉਂਦੇ ਜਾ ਕੇ। ਮੁੜ ਕੇ 1 ਵਜੇ ਮਸ਼ੀਨ ਆ ਜਾਣੀ ਆ, ਫਿਰ ਟਰੈਕਟਰ ਟਰਾਲੀ ਲਿਆਵਾਂਗੇ ਤੇ ਲੈ ਜਾਵਾਂਗੇ ਮੰਡੀ ਨੂੰ। ਮਹਾਰਾਜ ਕਿਰਪਾ ਕਰੇ, ਕਿੰਨੇ ਦਾਣੇ ਝੋਲੀ ਪਾਉਂਦਾ ਉਹਦੇ ਹੱਥ ਆ। ਤੇ ਸੱਚੇ ਪਾਤਸ਼ਾਹ ਮਿਹਰ ਕਰੇ, ਸੋਹਣਾ ਹੀ ਹੋਵੇ। ਸਾਰਿਆਂ ਦੀ ਸੁੱਖ ਮੰਗਣੀ ਚਾਹੀਦੀ ਆ, ਆਪਾਂ ਹਰੇਕ ਦੀ ਮੰਗਦੇ ਆ, ਆਪਣਾ ਵੀ ਰੱਬ ਭਲਾ ਕਰੂਗਾ। ਤੇ ਅੱਜ ਆ ਵੀ ਪਤਾ ਲੱਗਣਾ ਆਪਣੀ ਮਿਹਨਤ ਦਾ, ਕਿੰਨੀ ਕੁ ਮਿਹਨਤ ਹੋਈ ਆ ਫਸਲ ਤੇ, ਕਿੱਥੇ ਆਪਣੇ ਕੋਲ ਅਣਗਹਿਲੀ ਰਹਿ ਗਈ। ਤੇ ਅੱਜ ਇਹਦਾ ਨਿਚੋੜ ਨਿਕਲਣਾ ਸਾਰਾ। ਚਲੋ ਮਿਲਦੇ ਆ ਖੇਤ ਜਾ ਕੇ। ਲਓ ਬਈ, ਅੱਜ ਉਹ ਟਾਈਮ ਆ ਗਿਆ, ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਵੱਢਣ ਦਾ ਟਾਈਮ ਆ ਗਿਆ ਵਾ। ਦੇਖਦੇ ਆ ਮਾਲਕ ਕੀ ਪੱਲੇ ਪਾਉਂਦਾ। ਇਧਰੋਂ ਮਸ਼ੀਨ ਲਿਆਵਾਂਗੇ ਆਪਾਂ, ਉਹ ਜਿੱਥੇ ਮੋਟਰਸਾਈਕਲ ਲੱਗਾ ਐ ਦੀ, ਉਹਨੂੰ ਟੱਕ ਲਾਵਾਂਗੇ ਆਪਾਂ 26 ਵਾਲੇ ਝੋਨੇ ਨੂੰ ਲਾ ਕੇ ਇਹ 'ਚ ਮਸ਼ੀਨ ਵਾੜਾਂਗੇ। ਪਹਿਲਾਂ ਇਹ 'ਚੋਂ ਆਪਾਂ ਇੱਥੋਂ ਆਹ ਲੀਹ ਬਣਾ ਲਈ ਆ, ਇੱਥੋਂ ਆਪਾਂ ਮਸ਼ੀਨ ਪਹਿਲਾਂ ਇਹ 'ਚ ਲਾ ਲੈਣੀ ਆ। ਇਹਨੂੰ ਵੱਢ ਕੇ ਟਰਾਲੀ 'ਚ ਪਾ ਕੇ, ਟਰਾਲੀ ਥੱਲੇ ਹੀ ਲਾ ਕੇ, ਉਧਰੋਂ ਆਪਾਂ ਝੋਨਾ ਪਵਾ ਲੈਣਾ ਸਾਰਾ, ਉਹਦਾ ਵੀ ਇਹ 'ਚ ਹੀ। ਫਿਰ ਟਰਾਲੀ ਇੱਥੋਂ ਦੀ ਚਾੜ੍ਹ ਕੇ ਫਿਰ ਇਹਦਾ ਪਵਾ ਕੇ ਬਾਹਰ ਨਿਕਲ ਚੱਲਾਂਗੇ। ਇਦਾਂ ਹੀ ਉਹ ਥੱਲੇ ਆ 2 ਕਿੱਲੇ, ਉਹਨਾਂ ਦਾ ਵੀ ਇਦਾਂ ਲੀਹਾਂ ਵੱਢ ਦੇਣੀਆਂ ਸੇਮ ਆਪਾਂ। ਤੇ ਅੱਜ ਲਿਜਾਨੇ ਆ ਫਿਰ ਮੰਡੀ, ਦੇਖਦੇ ਆ ਵੀ ਸਾਂਝਾ ਕਰਦੇ ਆ ਤੁਹਾਡੇ ਨਾਲ ਆਪਣਾ ਵੀ ਕੀ ਝਾੜ ਆਉਂਦਾ, ਕੀ ਨਹੀਂ ਆਉਂਦਾ। ਪਿਓਰ ਜੈਨੂਅਨ ਰਿਪੋਰਟ ਦਿਆਂਗੇ, ਕੋਈ ਝੂਠ ਨਹੀਂ, ਕੋਈ ਚਾਲ ਘਟਾ ਕੇ ਨਹੀਂ, ਕੋਈ ਵਧਾ ਕੇ ਨਹੀਂ ਦੱਸਾਂਗੇ। ਜੋ ਹੋਊਗਾ ਤੁਹਾਡੇ ਸਾਹਮਣੇ ਹੋਊਗਾ, ਸਾਰਾ ਦੱਸਾਂਗੇ। ਨਾਲ ਨਾਲ ਆਪਣੇ ਵਲੌਗ ਦੇਖਦੇ ਰਹੋ ਤੇ ਆਪਣੀ ਨਵੀਂ ਜੋ ਵੀ ਨਵਾਂ ਤਜਰਬਾ ਹੁੰਦਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ।
ਐਤਕੀ ਆਪਾਂ ਪਹਿਲੇ ਸਾਲ ਲਾਇਆ ਸੀਗਾ ਝੋਨਾ, ਪਹਿਲੇ ਸਾਲ ਹੀ ਵਾਹੀ ਸ਼ੁਰੂ ਕੀਤੀ ਆ ਤੇ ਮਹਾਰਾਜ ਦੀ ਕਿਰਪਾ ਰਹੀ ਬਹੁਤ ਉੱਦਾਂ। ਤੇ ਆਹ ਸਾਰਾ ਆਪਣਾ ਝੋਨਾ ਦੀ ਕੰਡੀਸ਼ਨ ਦੇਖ ਸਕਦੇ ਆ। ਹੁਣ ਤਾਂ ਇਹ ਮਿੰਨਤਾਂ ਹੀ ਕਰਦਾ ਵੀ ਕਹਿੰਦਾ ਲੈ ਜਾਓ ਵੱਢ ਕੇ ਮੈਨੂੰ। ਥੋੜ੍ਹਾ ਜਿਹਾ ਲੇਟ ਹੋ ਗਿਆ ਇਹ, ਤੇ ਉਹ ਜਿਹੜਾ ਆਪਣਾ ਹੁਣ ਪੱਕਿਆ ਟਾਈਮ ਤੇ ਪੂਰਾ, ਇਹ ਥੋੜ੍ਹਾ ਜਿਹਾ ਪਹਿਲਾਂ ਦਾ ਪੱਕਿਆ ਹੋਇਆ, 4-5 ਦਿਨ ਲੇਟ ਹੋ ਗਿਆ ਇਹ। ਤੇ ਇਹ ਵੱਢ ਕੇ ਤੇ ਮਗਰੇ ਹੀ ਇਹਨੂੰ ਸਾਂਭਦਿਆਂ ਸੂੰਭਦਿਆਂ ਇਹਦੀ ਵਾਰੀ ਆ ਜਾਣੀ ਆ। ਆਹ 31 ਲਾਇਆ ਉੱਪਰ ਵੀ, ਉਹ ਪਰੇ 26 ਲਾਇਆ ਹੋਇਆ, ਇਹਨਾਂ ਦੀ ਵਾਰੀ ਆ ਜਾਣੀ ਆ। ਫਿਰ ਇਹ ਵੱਢ ਕੇ ਫਿਰ ਆਪਾਂ ਕਣਕ ਬੀਜਾਂਗੇ। ਤੇ ਜਿੱਦਾਂ ਆਪਾਂ ਪਰਾਲੀ ਸਾਂਭਦੇ ਆ, ਜਿੱਦਾਂ ਖੇਤ ਤਿਆਰ ਕਰਦੇ ਆ, ਸਾਰਾ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ ਵਲੌਗ 'ਚ। ਤੇ ਆਹ ਚੈੱਕ ਕਰੋ, ਰੈਂਪ ਬਣਾ ਲਿਆ ਆਪਾਂ ਬੜਾ ਵਧੀਆ। ਹੁਣ ਟਰਾਲੀ ਦੀ ਇੱਥੇ ਕੋਈ ਅੱਟ ਨਹੀਂ ਲੱਗੂਗੀ, ਸਿੱਧਾ ਐਂ ਚੜੂਗਾ। ਆਹ ਬੰਨਾ ਸੀਗਾ ਇੱਥੇ, ਇਹ ਬੰਨਾ ਵੱਢ ਕੇ ਆਹ ਵੀ ਥਾਂ ਪੱਕਾ ਆ, ਆਹ ਸਾਰਾ ਥਾਂ ਇੰਨਾ ਥਾਂ ਪੱਕਾ ਆ। ਇੱਥੇ ਮਿੱਟੀ ਸਿੱਟੀ ਆ, ਇੱਥੋਂ ਜੇ ਬਹਿ ਗਈ ਤੇ ਫੇਰ ਆਪਾਂ ਜਦੋਂ ਕੰਬਾਈਨ ਲੰਘਣੀ ਆ, ਇਹ ਲੀਹ ਪੈ ਜਾਣੀ ਇਹਦੇ ਵਿੱਚ। ਤੇ ਉਦੋਂ ਬਾਅਦ ਆਪਾਂ ਫਿਰ ਮਿੱਟੀ ਥੋੜ੍ਹੀ ਜਿਹੀ ਹੋਰ ਪਾ ਦਿਆਂਗੇ ਉਹਦੇ ਤੇ, ਵੀ ਆਪਣੀ ਅੱਟ ਉੱਟ ਨਾ ਲੱਗੂਗੀ ਤੇ ਆਪਾਂ ਸੌਖੇ ਹੀ ਨਿਕਲ ਚੱਲਾਂਗੇ। ਹਾਂਜੀ, ਟਰੈਕਟਰ ਟਰਾਲੀ ਲੈ ਆਂਦਾ ਆ ਤੇ ਟਰਾਲੀ ਪਾ ਲਿਆਂਦੀ ਆਪਣੇ ਮਿੱਤਰ ਦੀ। ਤੇ ਹੁਣ ਆਪਾਂ ਚੱਲਦੇ ਆਂ ਖੇਤ ਨੂੰ ਤੇ ਵਢਾ ਕੇ ਫੇਰ ਤੁਹਾਨੂੰ ਦੱਸਦੇ ਆਂ ਵੀ ਟੀਸੀ ਨਿਕਲਦੀ ਆ ਕਿ ਕੀ ਰਹਿੰਦਾ, ਕੀ ਹਿਸਾਬ ਕਿਤਾਬ ਬਣਦਾ। ਜਿੱਦਾਂ ਦਾ ਵੀ ਹੋਊਗਾ ਸਿਸਟਮ, ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸੀ ਚੱਲਾਂਗੇ, ਕੀ ਝਾੜ ਨਿਕਲਦਾ ਆਪਣਾ, ਕੀ ਹਿਸਾਬ ਕਿਤਾਬ ਬਣਦਾ, ਸਾਰਾ ਦੱਸਾਂਗੇ ਵੀ ਕਿੰਨਾ ਕੁ ਆਪਣਾ ਔਸਤ ਨਿਕਲਦੀ ਆ। ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਖੇਤ ਪਹੁੰਚ ਗਏ ਆ ਤੇ ਕੰਬਾਈਨ ਆ ਰਹੀ ਆ, ਟਰੈਕਟਰ ਆਪਾਂ ਲੈ ਆਂਦਾ ਵਾ ਟਰਾਲੀ ਪਾ ਕੇ। ਤੇ ਆਹ ਝੋਨਾ ਵਢਾਉਣਾ ਅੱਜ ਆਪਾਂ, ਜਿੰਨਾ ਲੱਗਾ ਇੱਧਰ, ਆਹ ਲਾਲ ਲਾਲ ਦਿਖਦਾ ਤੁਹਾਨੂੰ। ਇਹ ਕਰਕੇ ਅੱਜ 4 ਕਿੱਲੇ ਆਪਾਂ ਵੱਢ ਦੇਣੇ ਆ। ਵੱਢ ਕੇ ਤੇ ਮੰਡੀ ਲੈ ਕੇ ਚੱਲਾਂਗੇ, ਇਹਨਾਂ ਨੂੰ ਸੱਟਾਂਗੇ। ਦੇਖਦੇ ਆ ਵੀ ਕੀ ਝਾੜ ਆਉਂਦਾ ਆਪਣਾ, ਕਿੰਨਾ ਕੁ ਆਉਂਦਾ, ਕਿੰਨਾ ਕੁ ਰੱਬ ਆਪਣੀ ਝੋਲੀ ਦਾਣੇ ਪਾਉਂਦਾ ਆ, ਹਨਾ। ਤੇ ਤੁਹਾਡੇ ਨਾਲ ਆਪਾਂ ਇੱਕ ਇੱਕ ਗੱਲ ਸਾਂਝੀ ਕਰਾਂਗੇ। ਤੇ ਬਾਕੀ ਚਲੋ, ਐਤਕੀ ਤਾਂ ਕਹਿੰਦੇ ਵੀ ਬਾਹਲਾ ਹੀ ਮੰਦਾ ਰਿਹਾ ਨਾ ਸਾਰਿਆਂ ਦਾ ਹੀ ਵਿਚਾਰਿਆਂ ਦਾ। ਚਲੋ, ਉਹਨਾਂ ਨਾਲੋਂ ਫੇਰ ਠੀਕ ਆ ਵਿਚਾਰੇ ਜਿਨ੍ਹਾਂ ਦੇ ਸਾਰਿਆਂ ਦੇ ਹੜ੍ਹ ਹੁੜ੍ਹ ਗਏ ਆ ਨਾ, ਬਹੁਤ ਮਾੜਾ ਟਾਈਮ ਆਇਆ ਉਹਨਾਂ ਤੇ ਵੀ, ਆਪਣੇ ਨਾਲੋਂ ਜ਼ਿਆਦਾ ਮਾੜਾ ਟਾਈਮ ਉਹਨਾਂ ਤੇ ਆਇਆ। ਆਪਣੇ ਚਲੋ ਝਾੜ ਹੀ ਘਟੇ ਆ ਤੇ ਪਰ ਉਹਨਾਂ ਦਾ ਵਿਚਾਰਿਆਂ ਦੇ ਕੁਛ ਵੀ ਨਹੀਂ ਪੱਲੇ ਪਿਆ, ਆਪਣੇ ਤਾਂ ਫੇਰ ਚਲੋ ਕੁਛ ਨਾ ਕੁਛ ਪੱਲੇ ਪੈ ਜਾਊਗਾ, ਹਨਾ। ਇਸ ਲਈ ਸਬਰ 'ਚ ਰਹਿਣਾ ਚਾਹੀਦਾ, ਸਬਰ ਜਿਹਨੂੰ ਆ ਗਿਆ ਉਹ ਰਾਜਾ ਹੀ ਆ।
ਹਨਾ। ਤੇ ਜਿਹਨੂੰ ਸਬਰ ਨਹੀਂ, ਉਹ ਭਾਵੇਂ ਜੋ ਕੁਛ ਮਰਜ਼ੀ ਮਿਲ ਜਾਵੇ, ਉਹ ਰੱਜਦਾ ਨਹੀਂ। ਮਹਾਰਾਜ ਵੀ ਕਹਿੰਦੇ ਆ ਨਾ ਵੀ ਬਿਨਾਂ ਸੰਤੋਖ ਨਹੀਂ ਕੋਈ ਰਾਜੈ। ਤੇ ਇਹਦਾ ਮਤਲਬ ਇਹੀ ਆ, ਜਿਹਨੂੰ ਸਬਰ ਸੰਤੋਖ ਹੈ ਨਹੀਂ ਆ, ਉਹ ਰੱਜਦਾ ਨਹੀਂ ਬੰਦਾ। ਇਸ ਲਈ ਥੋੜ੍ਹਾ ਮਿਲੇ, ਬਾਹਲਾ ਮਿਲੇ, ਉਹਦੇ ਵਿੱਚ ਰਹਿਣਾ ਚਾਹੀਦਾ ਆਪਾਂ ਨੂੰ ਮਾਲਕ ਦੀ ਰਜ਼ਾ ਵਿੱਚ। ਤੇ ਸੱਚੇ ਪਾਤਸ਼ਾਹ ਚਲੋ ਮਿਹਰ ਕਰੇ, ਸੋਹਣਾ ਹੀ ਨਿਕਲੇ, ਸਾਰਿਆਂ ਦਾ ਵਧੀਆ ਨਿਕਲੇ। ਕੰਬਾਈਨ ਦੀ ਵੇਟ ਕਰਨ ਡਏ ਹੁਣ, ਤੇ ਆਪਾਂ ਜਦ ਨੂੰ ਆ ਪੱਲੇ ਪੁੱਲੇ ਸੈੱਟ ਕਰ ਲੈਂਦੇ ਆ ਸਾਰੇ, ਵਿਛਾ ਕੇ ਤੇ ਇਹਨੂੰ ਬੰਨ੍ਹ ਲੈਂਦੇ ਦੁਬਾਰਾ ਚੰਗੀ ਤਰ੍ਹਾਂ ਠੋਕ ਕੇ, ਹਨਾ। ਤੇ ਕਰਕੇ ਉਹ ਲਾਣੇਦਾਰ ਵੀ ਆ ਗਿਆ, ਚਾਹ ਲੈ ਆਇਆ ਡੱਬਾ, ਨਾਲੇ ਮੱਥਾ ਟੇਕਾਂਗੇ, ਸ਼ੁਰੂਆਤ ਕਰਾਂਗੇ ਅੱਜ। ਤੇ 4 ਕਿੱਲੇ ਵੱਢਾਂਗੇ ਅੱਜ। ਇੱਕ ਟਰਾਲੀ ਆਪਣੇ ਕੋਲ ਆ ਮਗਰ ਪਾਈ ਹੋਈ ਆ, ਇੱਕ ਉਹ ਉੱਧਰ ਖੜ੍ਹੀ ਆ। ਆਉਂਦਾ ਕਹਿੰਦਾ। ਜਿਹੜੀਆਂ ਘੜੀਆਂ ਦਾ ਇੰਤਜ਼ਾਰ ਸੀ, ਉਹ ਆ ਗਈਆਂ ਆ। ਆ ਕੰਬਾਈਨ ਮਾਲਕ ਤੇ ਉਹ ਆਪਣੀ ਕੰਬਾਈਨ ਆਉਂਦੀ ਆ। ਤੇ ਤਿਆਰੀ ਪੂਰੀ ਆ ਅੱਜ ਆਪਣੀ, ਕਰਦੇ ਆ। ਹਾਂਜੀ ਕੰਬਾਈਨ ਮਾਲਕ ਜੀ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਫਤਿਹ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਆ ਗਈ ਜੀ ਕੰਬਾਈਨ ਆਪਣੀ। ਤੇ ਇੱਧਰ ਲੱਗਦੇ ਆ ਉਹ ਜਿਹੜੇ ਵੱਢਾਂਗੇ ਅੱਜ। ਉਹ ਉੱਥੋਂ ਬਾਈ ਆਪਾਂ 26 ਝੋਨੇ ਚੋਂ ਕੱਟ ਲਾ ਲਿਆ ਵਾ। ਉਹ ਲਾ ਕੇ ਤੇ ਆਪਾਂ ਅੱਡ ਪੱਲੇ ਦੇ ਦਾਣੇ ਪਵਾ ਲੈਣੇ, ਕਿਉਂਕਿ ਉਹ ਹੱਲੇ ਹਰੇ ਆ ਦਾਣੇ। ਉਹ ਅੱਡ ਪੱਲੇ ਦੇ ਪਾ ਲੈਣੇ ਆ ਤੇ ਫਿਰ ਪਾ ਕੇ ਤੇ ਆਪਾਂ ਇੱਧਰ ਨੂੰ ਵਾੜ ਲੈਣੀ, ਇੱਥੋਂ ਸਿੱਧੀ ਲਿਆਵਾਂਗੇ ਐ ਨੂੰ। ਇੱਥੋਂ ਐ ਨੂੰ ਲਿਆ ਕੇ ਆਹ ਲੀਹੇ ਤਾਰ ਕੇ ਤੇ ਆਹ ਵੱਢਾਂਗੇ ਪਹਿਲਾਂ। ਇਹ ਵੱਢ ਕੇ ਫਿਰ ਉੱਧਰ ਚੜ੍ਹ ਜਾਂਗੇ, ਉਹ ਵੱਢ ਕੇ ਤੇ ਫੇਰ ਚ ਲਿਆਵਾਂਗੇ, ਕਿਉਂਕਿ ਫਿਰ ਆਪਣੀ ਟਰਾਲੀ ਦਾ ਜ਼ੋਰ ਮਤਲਬ ਕਿ ਟਰੈਕਟਰ ਦਾ ਘੱਟ ਲੱਗੂਗਾ। ਜੇ ਆਹ ਵੱਢ ਕੇ ਐ ਨੂੰ ਵੱਢਦੇ ਆ ਤੇ ਫਿਰ ਤੁਹਾਨੂੰ ਪਤਾ ਇੱਧਰੋਂ ਫਿਰ ਚੜ੍ਹਦੇ ਆ ਔਖਾ ਹੋਣਾ ਕੰਮ। ਟਰੈਕਟਰ ਫੋਰਡ ਆ ਆਪਣੇ ਕੋਲ, ਕੱਪੜੇ ਆਪਾਂ ਨੂੰ ਫਾਰਮ ਵਾਲੇ ਪਾਏ ਹੋਏ ਆ, ਪੰਪ ਉਹਨੂੰ ਫਾਰਮ ਵਾਲਾ ਆ ਤੇ ਬਾਕੀ ਸਾਰਾ ਉਹਦਾ ਇੰਜਣ ਉਂਜਣ ਹਿੱਸਾ ਹੁੱਸਾ, ਮੋਹਰਲਾ ਹਿੱਸਾ ਚੇਂਜ ਕੀਤਾ ਆ ਉਹਦਾ, ਫਾਰਮ ਵਾਲਾ ਪਾਇਆ ਹੋਇਆ ਤੇ ਉਦਾਂ ਬਾਕੀ ਫੋਰਡ ਆ। ਲਓ ਬਾਈ ਜੀ, 26 ਦਾ ਜਿਹੜਾ ਕੱਟ ਲਾਇਆ ਸੀ ਉਹ ਆਪਾਂ ਪਵਾ ਲਿਆ ਪੱਲੀ ਤੇ। ਪਵਾ ਕੇ ਤੇ ਹੁਣ ਇੱਧਰ ਨੂੰ ਲੈ ਕੇ ਆਉਂਦੇ ਆ ਮਸ਼ੀਨ ਨੂੰ। ਦੇਖੋ ਮਾਲਕ ਸ਼ਾਇਦ ਕਿਰਪਾ ਕਰੇ, ਸੋਹਣੀ ਐਤਕੀਂ ਬਾਬਾ ਸੋਹਣਾ ਨਿਕਲੇ। ਚਲੋ ਇਸੇ ਚੀਜ਼ ਤੇ ਆਪਾਂ ਨੂੰ ਆਸ ਹੁੰਦੀ ਆ ਬਾਈ, ਹੋਰ ਤਾਂ ਆਪਾਂ ਕਿਸੇ ਤੋਂ ਕੀ ਮੰਗਣਾ ਹਨਾ। ਇਸੇ ਤੇ ਆਪਾਂ ਨੂੰ ਆਸ ਹੁੰਦੀ ਆ ਵੀ ਚਲੋ ਮਾਲਕ ਮਿਹਰ ਕਰੇ ਤੇ ਸੋਹਣੇ ਦਾਣੇ ਨਿਕਲਣ, 4 ਰੁਪਈਏ ਆਉਣਗੇ, ਖਰਚਾ ਨਿਕਲਦਾ ਆ, ਸਾਰਾ ਹੁੰਦਾ ਆ ਹਨਾ, ਤਾਂ ਕਰਕੇ।
ਪਹਿਲੀ ਬੋਗੀ ਭਰ ਗਈ ਆ ਤੇ ਸਟਾਉਨੇ ਆ ਦਾਣੇ। ਉਹ ਲਾਣੇਦਾਰ ਤੁਰਿਆ ਆਉਂਦਾ ਮਗਰ। ਤੇ ਸੱਚੇ ਪਾਤਸ਼ਾਹ ਚਲੋ ਮਿਹਰ ਕਰੇ। ਦੇਖਦੇ ਆ, ਆਪਣਾ ਤੋਰੀਆ ਹੀ ਬੀਜਿਆ ਬਾਈ ਆਪਾਂ, ਇਹ ਤਾਂ ਸਾਲਾ ਪੱਕ ਹੀ ਗਿਆ ਸਾਰਾ। ਉਦਾਂ ਆਪਾਂ ਮਸ਼ੀਨ ਐਂ ਦੀ ਲੈ ਕੇ ਆਉਣੀ ਸੀ ਵੱਢ ਕੇ, ਤੇ ਆਹ ਗਿੱਲਾ ਸੀ ਮੂਹਰੇ ਫਿਰ। ਉਹ ਆਪਣੀਆਂ ਮੂਲੀ ਪਾਲਕਾਂ। ਉਹ ਮਾਲਕਾ ਸ਼ੁਕਰ ਆ ਤੇਰਾ ਵਾਹਿਗੁਰੂ। ਦਾਣਾ ਦੇਖ ਲਓ, ਬਹੁਤ ਵਧੀਆ ਸਾਫ਼ ਆ। ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ। ਆਹ ਆਪਣਾ ਮਸ਼ੀਨ ਆ ਬਾਈ।
ਤਿੰਨ ਨਿਕਲ ਆਈਆਂ ਹਨਾ? ਤੇ ਝਾੜ ਦਾ ਹੈਗਾ, 22 ਕੁਇੰਟਲ ਹੈਗਾ।
ਕਿੱਲਾ ਇੱਕ ਵੱਢਿਆ ਗਿਆ ਆ, ਪਰਾਲ ਬਹੁਤ ਆ, ਇਹ ਵੀ ਹੁਣ ਸਾਂਭਣਾ ਪੈਣਾ। ਕਰਦੇ ਆ ਕੰਟੈਕਟ ਗੱਠਾਂ ਬਣਾਉਣ ਵਾਲਿਆਂ ਨਾਲ, ਤੇ ਮੇਰੇ ਖਿਆਲ ਨਾਲ ਬਾਪੂ ਕਿਹਾ ਆ, ਜਾ ਕੇ ਵਢਾਉਂਦੇ ਆ ਉਹਨਾਂ ਨੂੰ, ਕਹਿੰਦੇ ਵੀ ਚਲੋ ਬੰਨ੍ਹ ਦਿਓ ਆ ਕੇ, ਹਨਾ, ਨਾਲ ਲੱਗਦਾ ਕੰਮ ਨਿਬੇੜੀਏ। ਫੇਰ ਇੱਕ ਪਾੜ ਇਹਨੂੰ ਪਾ ਕੇ ਹਲਾਂ ਦੀ ਤੇ ਛੱਡ ਦਿਆਂਗੇ, ਫਿਰ ਉਦੋਂ ਉੱਪਰ ਆਪਾਂ ਫਿਰ ਸੁਪਰ ਸੀਡਰ ਨਾਲ ਵਢਾ ਦਿਆਂਗੇ। ਲਓ ਜੀ, ਕਿੱਲੇ ਦਾ ਵੱਢਿਆ ਗਿਆ ਵਾ ਤੇ ਤਿੰਨ ਬੋਗੀਆਂ ਪੈ ਗਈਆਂ ਇਹਦੇ ਵਿੱਚ। ਉੱਦਾਂ ਅੱਗੇ ਚਾਰ, 4.25 ਨਿਕਲਦੀਆਂ ਹੁੰਦੀਆਂ ਐਤਕੀਂ। ਚਲੋ ਸਾਰਿਆਂ ਨੇ ਘੱਟ ਆ ਝਾੜ ਹਨਾ। ਬਾਕੀ ਦੇਖਦੇ ਮੰਡੀ ਜਾ ਕੇ ਕੀ ਨਿਕਲਦਾ। ਲਓ ਬਾਈ, ਦੋਵਾਂ ਕਿੱਲਿਆਂ ਦਾ ਪੈ ਗਿਆ ਆ ਮਾਲ। ਥੋੜ੍ਹਾ ਜਿਹਾ ਰਹਿ ਗਿਆ, ਅੱਧੀ ਕੁ ਬੋਗੀ ਮੇਰੇ ਹਿਸਾਬ ਨਾਲ ਹੋਰ ਹੋਊਗੀ, ਅੱਧੀ ਜਾਂ ਪੌਣੀ। ਤੇ ਟੀਸੀ ਤਾਂ ਨਹੀਂ ਨਿਕਲੀ ਪੂਰੀ ਇਹ ਮੇਰੇ ਹਿਸਾਬ ਨਾਲ, ਟੀਸੀ ਨਹੀਂ ਨਿਕਲਦੀ। ਬਾਕੀ ਚਲੋ ਦੇਖਦੇ ਆਂ। ਭਰ ਗਈ ਆ ਟਰਾਲੀ। ਬਾਕੀ ਉਹਦੀ ਪਾ ਕੇ ਬੋਗੀ ਇੱਕ ਤੇ ਫੇਰ ਦਿਖਾਉਂਦੇ ਆ ਤੁਹਾਨੂੰ ਕੀ ਨਿਕਲਦਾ। ਦਾਣਾ ਤਾਂ ਵੈਸੇ ਠੀਕ ਆ, ਸਾਫ਼ ਆ, ਦਾਣਾ ਤਾਂ ਚੰਗਾ ਆ। ਬਾਕੀ ਚਲੋ ਦਿਖਾਉਂਦੇ ਆ ਤੁਹਾਨੂੰ, ਪਿੱਛੇ ਪੈ ਜਾਣਾ ਹਲੇ ਬਹੁਤ ਮਾਲ। ਉਹ ਗੱਲ ਨਹੀਂ ਬਣੀ ਐਤਕੀਂ, ਖਾਲੀ ਰਹਿ ਗਿਆ ਕੰਮ। 2 ਕਿੱਲਿਆਂ ਦਾ ਪੈ ਗਿਆ ਮਾਲ ਇਹਦੇ ਵਿੱਚ। ਆਹ ਵੱਢਿਆ ਗਿਆ ਸਾਰਾ ਇੱਧਰ। ਆਹ ਹੁਣ ਮੁੜ ਕੇ ਵੱਢਾਂਗੇ ਜਿਹੜਾ ਉੱਪਰ ਰਹਿ ਗਿਆ, ਆਹ ਵੀ ਨਾਲ ਹੀ ਵੱਢਾਂਗੇ ਇਹਦੇ। ਤੇ ਆਹ ਰਹਿ ਗਈ ਆ ਦੋਵਾਂ ਕਿੱਲਿਆਂ ਦੀ ਆਖਰੀ ਬੁੱਗੀ ਥੱਲੇ। ਐਂ ਦੀ ਜਾਣਾ ਉੱਤੋਂ ਦੀ। ਹਾਂ। ਲੈ, ਨਵਾਂ ਮੋਟਰਸਾਈਕਲ ਬਾਬਾ ਕੱਲ੍ਹ ਏਜੰਸੀਓਂ ਕਢਾਇਆ, ਤੂੰ ਕਹਿੰਦਾ ਲੈ ਦੱਸ। ਨਵਾਂ ਨਹੀਂ ਮੋਟਰਸਾਈਕਲ ਇਹ? ਹਾਂ। ਆਹ ਮੋਟਰਸਾਈਕਲ ਨਵਾਂ ਤਾਂ ਹੈਗਾ।
ਇਹ ਤਾਂ ਨਵਾਂ ਆ, ਦੂਸਰਾ, ਉਹ ਦੂਸਰਾ।
ਦੂਜਾ ਕਿਹੜਾ ਦਿੱਤਾ ਓਏ?
ਆਹੋ, ਕਰਦੇ ਆ।
ਨਾ, ਨਾ।
ਨਾ ਨਾ ਨਾ, ਸੇ ਕੰਮ ਨਿਬੜ ਗਿਆ ਅੱਜ ਦਾ। 4 ਕਿੱਲੇ ਵੱਢ ਲਏ ਆ, ਦੋ ਆਪਾਂ ਉਹ ਟਰਾਲੀ 'ਚ ਪਾਤੇ ਆ, ਦੋ ਸੱਟ ਲਏ ਇਹਦੇ ਵਿੱਚ। ਢੋਲੀ ਹੋ ਗਈ ਖਤਮ ਹੁਣ। ਚਲੋ, ਜਿੰਨਾ ਕੁ ਪਿਆ ਪੱਲੇ।